ਆਏ ਹੋ, ਤੁਹਾਡਾ ਧੰਨਵਾਦ। ਆਓ ਜੀ ਪ੍ਰਧਾਨ।
ਆਦਿਵਾਸੀਆਂ ਤੇ ਹੋ ਰਹੇ ਜ਼ਬਰ ਦੇ ਮੁੱਦੇ ਤੇ ਜਨਤਕ ਜਥੇਬੰਦੀਆਂ ਵੱਲੋਂ ਸੱਦੇ ਕਿਸਾਨ ਤੇ ਮਜ਼ਦੂਰ ਮੁਲਾਜ਼ਮ ਭਰਾਓ, ਲਗਭਗ 2 ਦਹਾਕਿਆਂ ਤੋਂ ਲਗਾਤਾਰ ਹਕੂਮਤ ਦਾ ਜ਼ਬਰ ਆਦਿਵਾਸੀ ਇਲਾਕੇ ਦੇ ਲੋਕਾਂ ਤੇ ਵੱਧ ਰਿਹਾ ਹੈ। ਇਹ ਉਹ ਲੋਕ ਨੇ ਜਿਹੜੇ ਅਰਧ ਮਨੁੱਖੀ ਜੀਵਨ ਜੀ ਰਹੇ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਆਪਦੇ ਰੁਜ਼ਗਾਰ ਦੀ ਮੰਗ ਦੀ ਖਾਤਰ ਕਦੇ ਨਹੀਂ ਲੜੇ। ਇਹ ਉਹ ਲੋਕ ਨੇ ਜਿਹੜੇ ਹਕੂਮਤਾਂ ਦੇ ਜਮੇ ਸਮਾਜ ਤੋਂ ਪਾਸੇ ਛੱਡੇ ਹੋਏ ਲੋਕ ਸੀ। ਫਿਰ ਵੀ ਜਦੋਂ ਇਹ ਸਰਕਾਰ ਨੇ ਵੀ ਇਗਨੋਰ ਕਰ ਰੱਖੇ ਨੇ, ਇਹਨਾਂ ਲੋਕਾਂ ਦੇ ਨਾਲ ਸਰਕਾਰ ਦਾ ਕੀ ਝਗੜਾ ਪੈ ਗਿਆ, ਕੀ ਰੌਲਾ ਪੈ ਗਿਆ, ਸਰਕਾਰ ਇਹਨਾਂ ਤੇ ਕਿਉਂ ਜ਼ਬਰ ਤੇ ਆ ਬੈਠੀ? ਕਿਉਂਕਿ ਅਸੀਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦੇ ਰਹੇ ਹਾਂ ਸਾਥੀਓ ਕਿ ਵਿਸ਼ਵ ਵਪਾਰ ਸੰਸਥਾ ਦੀਆਂ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਜਿਹੜੀ ਹਿੰਦੁਸਤਾਨ ਦੀ ਸਰਕਾਰ ਨੇ ਵਿਸ਼ਵ ਵਪਾਰ ਸਥਿਤੀ ਨੀਤੀਆਂ ਤੇ ਦਸਤਖਤ ਕੀਤੇ ਨੇ, ਇੱਥੇ ਜ਼ਬਰ ਤਿੱਖਾ ਹੋਣਾ 1991 ਤੋਂ ਬਾਅਦ ਲਗਭਗ 2000 ਦੇ ਵਿੱਚ ਇਹ ਆਦਿਵਾਸੀ ਇਲਾਕੇ ਦੇ ਉੱਤੇ ਹਕੂਮਤ ਦੀ ਨਜ਼ਰ ਪਈ। ਇਸ ਕਰਕੇ ਨਹੀਂ ਕਿ ਉਹ ਅਣਮਨੁੱਖੀ ਜੀਵਨ ਜੀ ਰਹੇ ਨੇ, ਇਹਨਾਂ ਨੂੰ ਮਨੁੱਖਤਾ ਦਾ ਜੀਵਨ ਦੇ ਵਿੱਚ ਪਾਉਣਾ ਹੈ। ਇਸ ਕਰਕੇ ਨਹੀਂ ਕਿ ਇਹਨਾਂ ਨੂੰ ਜੀਵਨ ਦੀ ਜਾਂਚ ਸਿਖਾਉਣੀ ਹੈ। ਇਸ ਕਰਕੇ ਨਹੀਂ ਵੀ ਇਹਨਾਂ ਵਾਸਤੇ ਇਲਾਜ ਤੇ ਸਿਹਤ ਦੀਆਂ ਸਹੂਲਤਾਂ ਤੇ ਵਿੱਦਿਆ ਦੀਆਂ ਸਹੂਲਤਾਂ ਮੁਹੱਈਆ ਕਰਨੀਆਂ ਨੇ। ਸਿਰਫ ਇਸ ਕਰਕੇ ਕਿ ਜਿਹੜੇ ਇਲਾਕੇ ਦੇ ਵਿੱਚ ਉਹ ਲੋਕ ਵਸ ਰਹੇ ਸੀ, ਉਹਦੇ ਵਿੱਚ ਖਣਿਜ ਪਦਾਰਥਾਂ ਦਾ ਬਹੁਤ ਵੱਡਾ ਭੰਡਾਰ ਹੈ। ਉਹ ਭੰਡਾਰ ਤੇ ਵੱਡੇ ਵੱਡੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਹੈ। ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਨੂੰ ਉਹ ਜੰਗਲਾਂ ਦੇ ਵਿੱਚੋਂ ਇਹਨਾਂ ਨੂੰ ਉਜਾੜ ਕੇ ਉਹਨਾਂ ਦੇ ਪੱਕੇ ਟਿਕਾਣੇ ਬਣਾਉਣੇ। ਉਹ ਜੰਗਲਾਂ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਦੇ ਖਣਿਜ ਪਦਾਰਥ, ਜਿਹਦੇ ਵਿੱਚ ਕੀਮਤੀ ਧਾਤਾਂ ਨੇ, ਜਿਹੜੀਆਂ ਉਹ ਖਣਿਜ ਪਦਾਰਥਾਂ ਨੇ, ਜਿਹੜੀਆਂ ਦੇਸ਼ ਦੀ ਪ੍ਰਫੁੱਲਤ ਵਾਸਤੇ, ਦੇਸ਼ ਦੇ ਫਾਇਦੇਮੰਦ ਹੋ ਸਕਦੀਆਂ ਸੀ, ਉਹ ਵਿਦੇਸ਼ੀ ਕਾਰਪੋਰੇਟਾਂ ਨੂੰ ਉਹਨਾਂ ਤੇ ਕਬਜ਼ਾ ਕਰਾਉਣ ਤੇ ਭਾਰਤ ਦੀ ਸਰਕਾਰ ਦੀ ਸਹਿਮਤੀ ਹੋਈ ਹੈ, ਐਗਰੀਮੈਂਟ ਹੋਇਆ।
ਉਦੋਂ ਬਾਅਦ ਹੀ ਗੱਲ ਵਧੀ ਹੈ। ਉਦੋਂ ਬਾਅਦ ਇਸ ਨਾਂ ਤੇ ਵੀ ਤੁਹਾਡਾ ਵਿਕਾਸ ਕਰਨਾ ਹੈ, ਤੁਸੀਂ ਛੱਡ ਦਿਓ ਹੁਣ ਇਹ ਜੰਗਲਾਂ, ਤੁਸੀਂ ਆਹ ਜੰਗਲੀ ਜੀਵਨ ਛੱਡ ਦਿਓ, ਇੱਥੋਂ ਨਿਕਲ ਜਾਓ। ਜਦੋਂ ਸਰਕਾਰ ਉਹਨਾਂ ਦੇ ਧੱਕੇ ਤੁਹਾਡੇ ਤੇ ਆਈ ਹੈ, ਤਾਂ ਉਹਨਾਂ ਨੇ ਵਿਰੋਧ ਕੀਤਾ ਹੈ। ਉਹਨਾਂ ਨੇ ਵਿਰੋਧ ਇਸ ਰੂਪ 'ਚ ਕੀਤਾ ਹੈ ਕਿ ਜਿਹੜਾ ਜੀਵਨ ਅਸੀਂ ਜਿਉ ਰਹੇ ਹਾਂ, ਸਾਨੂੰ ਇਹ ਜੀਵਨ ਜਿਉਣ ਲੈਣ ਦਿਓ। ਸਾਡੇ ਵਾਸਤੇ ਤਾਂ ਇਹ ਜੀਵਨ ਬਹੁਤ ਵਧੀਆ ਜੀਵਨ ਹੈ। ਸਾਨੂੰ ਨਹੀਂ ਤੁਹਾਡੇ ਵਿਕਾਸ ਦੀ ਲੋੜ, ਸਾਨੂੰ ਨਹੀਂ ਮਨੁੱਖੀ ਜੀਵਨ ਦੇ ਹੋਰ ਵਧੀਆ ਜੀਵਨ ਦੀ ਲੋੜ, ਕਿਉਂਕਿ ਉਹਨਾਂ ਦਾ ਜੀਵਨ ਤਾਂ ਜੰਗਲਾਂ ਦੇ ਨਾਲ ਜੁੜਿਆ ਹੋਇਆ ਹੈ, ਉਹਨਾਂ ਦਾ ਜੀਵਨ ਤਾਂ ਜੰਗਲੀ ਜਾਨਵਰਾਂ ਦੇ ਨਾਲ ਜੁੜਿਆ ਹੋਇਆ ਹੈ। ਉਹਨਾਂ ਦੇ ਤਾਂ ਛੱਪੜਾਂ ਨੂੰ ਰਿਸ਼ਤੇ ਹੁੰਦੇ ਨੇ। ਉਹਨਾਂ ਦੇ ਵਿੱਚ ਉਹ ਲੋਕਾਂ ਨੂੰ ਅਮੀਰ ਸਮਝਿਆ ਜਾਂਦਾ ਸੀ ਜਿਨ੍ਹਾਂ ਕੋਲੇ ਜ਼ਿਆਦਾ ਛੱਪੜ ਹੁੰਦੇ। ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ, ਜੰਗਲਾਂ ਦੇ ਵਿੱਚ ਰਹਿਣਾ, ਅੱਧ ਨੰਗੇ ਪਿੰਡਿਆਂ ਨਾਲ ਰਹਿਣਾ, ਇੱਕੋ ਕੱਪੜੇ ਨਾਲ ਜ਼ਿੰਦਗੀ ਬਤੀਤ ਕਰਨਾ, ਨੰਗੇ ਪੈਰਾਂ ਨਾਲ ਰਹਿਣਾ, ਅਣਮਨੁੱਖੀ ਜੀਵਨ ਵੀ ਉਹਨਾਂ ਨੂੰ ਜੀਵਨ ਲੱਗਦਾ ਸੀ। ਤੇ ਉਹ ਲੋਕਾਂ ਨੂੰ ਉੱਥੋਂ ਉਜਾੜਨ ਦਾ ਫੈਸਲਾ ਜਦੋਂ ਹਕੂਮਤ ਨੇ ਕਰ ਲਿਆ, ਤਾਂ ਉਹਨਾਂ ਨੇ ਨਾਂਹ ਕਰਤੀ। ਨਾਬਰੀ ਦੇ ਨਾਲ ਹਕੂਮਤ ਹਮੇਸ਼ਾ ਟਕਰਾਉਂਦੀ ਹੈ। ਜਦੋਂ ਹਕੂਮਤ ਦੇ ਫੈਸਲਿਆਂ ਤੇ ਕੋਈ ਨਾਬਰ ਹੁੰਦਾ ਹੈ, ਤਾਂ ਹਕੂਮਤ ਉਹਨੂੰ ਅੱਤਵਾਦੀ, ਉਹਨੂੰ ਮਾਓਵਾਦੀ, ਉਹਨੂੰ ਨਕਸਲਵਾਦੀ, ਉਹਨੂੰ ਖਾਲਿਸਤਾਨੀ, ਉਹਨੂੰ ਪਾਕਿਸਤਾਨੀ ਕਹਿ ਕੇ ਖਤਮ ਕਰਦੀ ਹੈ ਬਈ। ਆਹੀ ਰੌਲਾ ਹੈ ਜੰਗਲਾਂ ਦੇ ਵਿੱਚ ਆਦਿਵਾਸੀਆਂ ਨਾਲ ਸਰਕਾਰ ਦਾ। ਸਰਕਾਰ ਕੋਈ ਉਹਨਾਂ ਦੇ ਵਿਕਾਸ ਦੀ ਖਾਤਰ ਨਹੀਂ ਗਈ, ਆਦਿਵਾਸੀਆਂ ਤੇ ਕੋਈ ਰਹਿਮ ਨਹੀਂ ਉਹਨਾਂ ਨੂੰ ਆਇਆ, ਉਹ ਆਪਦੇ ਹਿੱਤ ਪੂਰਨ ਦੀ ਖਾਤਰ ਗਏ ਨੇ। ਗ੍ਰੀਨ ਹੰਟ ਆਪਰੇਸ਼ਨ, ਕਦੇ ਆਪਰੇਸ਼ਨ ਕੰਗਾਰ, ਕਦੇ ਆਪਰੇਸ਼ਨ ਦਾ ਕੋਈ ਨਾਂ ਹੋਰ, ਆਪਰੇਸ਼ਨ ਕਦੇ ਹੁੰਦੇ ਰਹੇ ਨੇ। ਕਦੇ ਨਹੀਂ ਆਇਆ ਕਿ ਡਰਟੀ ਕਲੀਨ ਆਪਰੇਸ਼ਨ ਕਦੋਂ ਹੋਊਗਾ, ਉਹ ਕੌਣ ਕਰੂਗਾ। ਇਹ ਕੰਮ ਆਦਿਵਾਸੀਆਂ ਦੇ ਸਮਝ ਪਈ ਹੈ ਕਿ ਇਹ ਜਿਹੜੇ ਲੋਕ ਨੇ ਸਾਡਾ ਵਿਕਾਸ